ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੇਖਾ ਰੋਡ ਤੋਂ ਵੀਡੀਓ ਕਵਰ ਕਰਦੇ ਆ, ਬਰਨਾਲਾ ਸ਼ਹਿਰ ਤੋਂ ਬਾਹਰ ਜੱਗੀ ਡੇਅਰੀ ਫਾਰਮ ਤੋਂ। ਆਓ ਅੱਗੇ ਵੀਰ ਦੇ ਆਪਾਂ ਤੁਹਾਨੂੰ ਨਗੀਨੇ ਦਿਖਾਉਣੇ ਆ। ਹੈ ਨਗੀਨੇ ਪਰ ਭਾਅ ਵਾਜਬ ਰੁੱਤ ਦੇ ਹਿਸਾਬ ਨਾਲ। ਮੱਝਾਂ ਵੀ ਦਿਖਾਵਾਂਗੇ ਸੂਈਆਂ ਸਵਾਈਆਂ। ਮੱਝਾਂ ਕਹਿਣ ਦਾ ਭਾਵ 12 ਕਿਲੋ ਤੋਂ ਲੈ ਕੇ 17 ਕਿਲੋ ਦੇ ਦੁੱਧ ਤੱਕ, ਸੂਈਆਂ ਸਵਾਈਆਂ, ਚੋ ਕੇ ਤਸੱਲੀ ਕਰਕੇ। ਤੇ ਬਾਕੀ ਹੈਗੇ ਵੀਰ ਕੋਲੇ ਬਹਿਣਾ। ਸੋ ਆਓ ਅੱਗੇ ਕੱਲੇ ਕੱਲੇ ਨਗ ਬਾਰੇ ਡਿਟੇਲ ਲੈ ਕੇ ਦਿੰਨੇ ਆ ਤੇ ਰੇਟ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਗਾ, ਕੋਠੇ ਗੁਰੂ ਰਾਮਦਾਸ ਨਗਰ ਪੈਂਦੇ ਆ ਜੀ। ਐਡਰੈਸ ਨੋਟ ਕਰ ਲਓ ਪਹਿਲਾਂ ਸਾਰੇ ਵੀਰ। ਜਿਹੜਾ ਬਰਨਾਲੇ ਲੁਧਿਆਣਾ ਰੋਡ ਆ ਜੀ, ਜਿਵੇਂ ਆਪਣੇ ਪਿੰਡ ਦੀ ਫਿਰਨੀ ਹੁੰਦੀ ਆ, ਸਾਡੇ ਸ਼ਹਿਰ ਦੀ ਫਿਰਨੀ ਆ ਮਤਲਬ ਲੁਧਿਆਣਾ ਰੋਡ।
ਠੀਕ ਹੈ।
ਉੱਥੋਂ ਰੋਡ ਨਿਕਲਦਾ ਧੂਰੀ ਨੂੰ।
ਠੀਕ ਹੈ, ਆ ਜਿਹੜਾ ਸਾਹਮਣੇ ਜਾਂਦਾ।
ਸੇਖਾ ਧੂਰੀ ਨੂੰ, ਹਾਂਜੀ, ਰਣੀਕੇ ਧੂਰੀ ਰੋਡ ਜਾਂਦਾ। ਉਸ ਰੋਡ ਦੇ ਉੱਤੇ ਆਪਣਾ ਫਾਰਮ ਆ।
ਲੱਕੜਾਂ ਜਿਹੀਆਂ ਪਈਆਂ ਇੱਥੇ। ਠੀਕ ਹੈ।
ਲੁਧਿਆਣਾ ਰੋਡ ਤੋਂ ਅੱਧਾ ਕਿਲੋਮੀਟਰ ਆ।
Mobile number?
9815569107 ਜੀ।
ਠੀਕ ਹੈ, ਹੁਣ ਆਪਣਾ ਇੱਥੇ ਨੌਰਾ ਪੱਕਾ ਬਣਿਆ ਵਾ, ਜਦ ਮਰਜ਼ੀ ਵੀਰ ਆਵੇ ਪਸ਼ੂ ਹਾਜ਼ਰ ਹੁੰਦੇ।
ਹਾਂਜੀ ਹਾਂ। ਕੋਈ ਵੀਰ ਜਦੋਂ ਮਰਜ਼ੀ ਆਵੇ, ਆਪਣੇ ਕੋਲੇ ਹਰ ਵਕਤ 10-12 ਗਾਵਾਂ ਹੁੰਦੀਆਂ ਨੇ ਜੀ, 6-7 ਮੱਝਾਂ ਹੁੰਦੀਆਂ ਨੇ।
ਠੀਕ ਹੈ, ਤੇ ਮੱਝਾਂ ਕਹਿਣ ਦਾ ਭਾਵ ਆ ਵੀ ਕੋਈ ਆ ਮੰਨ ਕੇ ਚੱਲੋ ਵੀ ਮਾਰਕੀਟ
ਆਏ ਹੁੰਦਾ ਜੀ, ਆਪਣੇ ਕੋਲੇ 10 ਕਿਲੋ ਤੋਂ ਲੈ ਕੇ 20 ਕਿਲੋ ਤੱਕ ਮੱਝਾਂ ਹੁੰਦੀਆਂ ਨੇ। ਜਿਹੋ ਜਿਹੇ ਵੀ ਵੀਰ ਨੇ ਜਿੰਨੇ ਵੀ ਪੈਸੇ ਲਾਉਣੇ, ਹਰ ਇੱਕ ਤਰ੍ਹਾਂ ਦੀ ਮੱਝ ਮਿਲ ਜੂਗੀ ਆਪਣੇ।
ਪਹਿਲੇ ਨੰਬਰ ਤੇ ਆਪਾਂ ਮਹਿੰਗੀ ਮੱਝ ਦਿਖਾਉਂਦੇ ਵਿੱਚ ਵੀਰ ਕਹਿਣਗੇ ਰੇਟ ਜ਼ਿਆਦਾ ਕਰਤਾ, ਤੇ ਉਦੋਂ ਬਾਅਦ ਵਾਜਬ ਰੇਟ ਵੀ ਹੋਣਗੇ।
ਹਾਂ ਜੀ ਹਾਂ, ਐ ਮੰਨ ਲਓ ਕੱਟੀ ਵੀ ਨਗੀਨਾ ਹੀ ਆ।
ਜਿਹੜੀ
ਇੱਕ ਗੱਲ ਹੋਰ ਆ, ਜੇ ਕੋਈ ਵੀਰ ਐਂ ਕਹਿ ਦੇਵੇ ਵੀ ਇਹ ਇਹਨਾਂ ਦੀਆਂ ਮਈਆਂ ਪੰਜਾਬ ਦੀਆਂ ਨੇ, 50,000 ਰੁਪਇਆ ਇਨਾਮ ਦੇਵਾਂਗੇ, ਆਪਣੀ ਕੱਲੀ ਕੱਲੀ ਮੈਂਹ ਰਾਜਸਥਾਨ ਦੀ ਜਾਂ ਹਰਿਆਣੇ ਦੀ ਮੈਂਹ ਹੋਊ।
ਠੀਕ ਹੈ, ਇਹ ਆਪਣੇ ਕੋਲੇ ਆਇਆ ਮਾਲ ਰਾਜਸਥਾਨ ਤੋਂ।
ਆਹ ਰਾਜਸਥਾਨ ਦੀ ਕੱਟੀ ਆ ਪਿਓਰ ਜੀ। ਆ ਤੋਰ ਲਓ।
ਇੱਕ ਗੱਲ ਆਪਾਂ ਹੋਰ ਦੇਖੀਏ, ਜਿਵੇਂ ਰਾਜਸਥਾਨ ਦਾ ਹਰਿਆਣੇ ਨਾਲ ਪਸ਼ੂ ਥੋੜਾ ਮੰਨ ਕੇ ਚਲੋ ਹੈਗਾ 15-20 ਹਜ਼ਾਰ ਦਾ ਮਾਰਜਨ।
ਹਾਂ ਜੀ ਹਾਂ, ਹੈਗਾ ਬਾਈ ਜੀ, ਕਿਉਂਕਿ ਜਿਹੜੀਆਂ ਰਾਜਸਥਾਨ ਦੀਆਂ ਝੋਟੀਆਂ ਨੇ, ਹਰਿਆਣੇ ਦੀ ਝੋਟੀ ਥੋੜੀ ਬੈਠਵੀਂ ਹੁੰਦੀ ਆ, ਜਿਹੜੀ ਕੱਦ ਵਾਲੀ ਆ ਉਹਦੇ ਭਾਅ ਤੋਂ ਬਾਹਰ ਵਗ ਜਾਂਦੇ ਆ।
ਠੀਕ ਹੈ, ਜਾਇਜ਼ ਗੱਲ ਆ।
ਜਿਹੜੀ ਰਾਜਸਥਾਨ ਦੀਆਂ ਕੱਟੀਆਂ ਝਲਕ ਮਰਵਾ ਦੇ, ਉਹਨਾਂ ਦੇ ਕੱਦ ਕਾਠ ਵੀ ਪੂਰੇ ਟੌਪ ਹੁੰਦੇ ਨੇ, ਥਣ ਲੇਵਾ ਵੀ ਪੂਰਾ ਚੰਗਾ, ਭਾਅ ਵੀ ਵਾਜਬ ਹੁੰਦੇ ਨੇ।
ਠੀਕ ਹੈ, ਜਿਵੇਂ ਆਪਾਂ ਇਹ ਝੋਟੀ ਦੇਖੀਏ ਨੇ, ਸੂਆ ਕਿਹੜਾ ਸੂਈ ਹੋਈ ਹੈ ਇਹ?
ਸੂਆ ਦੂਜਾ ਕੀ ਬਾਈ ਜੀ, ਚੌਕੀ ਆ ਹਜੇ ਦੰਦੀ ਦੀ ਜਮਾ ਪਿਓਰ ਚੌਕੀ ਆ,
ਠੀਕ ਹੈ, ਚੌਕੀ ਦੰਦ, ਦੰਦੋਂ ਚੌਕੀ। ਬੱਚਾ ਕੀ ਆ ਗਿਆ ਪਿੱਛੇ?
ਪਿੱਛੇ ਇਹਦੇ ਕੱਟੀ ਆ ਜੀ, ਕੱਟਾ ਜੀ, ਕੱਟਾ ਇਹਦੇ ਵਿੱਚ।
ਕੱਟਾ ਲੱਗਦਾ ਸੀਗਾ, ਬੱਚਾ ਪਿੱਛੇ ਆ ਗਿਆ ਕੱਟਾ, ਹਨਾ?
ਹਾਂਜੀ
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਬਾਈ, ਸੂਈ ਨੂੰ ਇਹਨੂੰ 8 ਦਿਨ ਹੋ ਗਏ।
ਦੁੱਧ ਹੁਣ
ਦੁੱਧ ਇਸ ਟਾਈਮ ਇਹਦੇ ਥੱਲੇ 15 ਲੀਟਰ ਜੀ ਬਿਲਕੁਲ ਤਿਆਰ ਆ ਬੋਲੀ।
ਸਵੇਰ ਦਾ ਟਾਈਮ ਆ, ਚਵਾਈ ਆਪਾਂ ਕਰਨੀ ਹੈ।
ਹਾਂਜੀ, ਚੁਆਈ ਸਵੇਰ ਵਾਲੀ ਕਰਨੀ ਹੈ, ਸ਼ਾਮ ਵਾਲੀ ਇਹਨਾਂ ਦੀ ਹੋਈ ਹੋਈ ਆ, ਰਾਤ ਹੀ ਮਾਲ ਆਇਆ ਆਪਣੇ ਕੋਲ ਇਹ।
ਠੀਕ ਹੈ, ਬੱਚਾ ਲਾ ਕੇ ਪਸਮਾ ਕਰਿਆ ਵਾ।
ਆਪਾਂ ਸਾਰੀਆਂ ਨੂੰ ਪਸ਼ਵਾਰ ਨੂੰ ਦਿੱਤਾ ਹੋਇਆ ਬਾਈ ਜੀ, ਬੱਚਾ ਲਾਏ ਹੋਏ ਨੇ ਸਾਰੀਆਂ ਦਾ।
ਠੀਕ ਹੈ, ਪਸ਼ੂ ਫਿਰ ਸਭ ਪਤਾ ਲੱਗ ਜਾਂਦਾ ਮੂਹਰਲੇ ਬੰਦੇ ਨੂੰ ਵੀ ਥਣ ਕਿੱਥੇ ਕਿਵੇਂ ਕੀ ਕਰ।
ਹਾਂ, ਥਣ ਲੇਵਾ ਕਿੱਦਾਂ ਦਾ, ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੈ, ਕਈ ਵਾਰ ਨਹੀਂ ਆਉਣ ਵਾਲਾ ਹੁੰਦਾ ਕੋਈ ਵੀਰ, ਜਿਵੇਂ ਅਫਸਰ ਵੀਰ ਨੇ, ਕੋਈ ਡਿਊਟੀ ਵਾਲੇ ਨੇ, ਆਉਣ ਦਾ ਮਤਲਬ ਨਹੀਂ ਟਾਈਮ ਲੱਗਦਾ ਉਹਨਾਂ ਲਈ, ਉਸੇ ਕਾਰਨ ਆਪਾਂ ਸਾਰੇ ਥਣ ਲੇਵੇ ਦੀ ਜਮਾ।
ਠੀਕ ਹੈ, ਸੋ ਥਣ ਦੇਖੋ, ਪੀੜੀਏ ਪਾਵੇ ਇਹਨੂੰ ਕਹਿੰਦੇ ਆ, ਗਿੱਠ ਗਿੱਠ ਦੀ ਬਿੱਥੀ ਦੇ ਥਣ ਪਏ ਆ। ਤੇ ਇੱਕ ਗੱਲ ਹੋਰ ਦੇਖੀਏ ਮੂਹਰੇ ਜੇ ਆਪਾਂ, ਸਾਤੀ ਕੁੰਬੜਾ ਭੋਰਾ ਨੀ ਝੋਟੀ ਦੇ, ਹਨਾ?
ਬਾਈ ਜਿਹੜਾ ਵੀਰ ਮਤਲਬ ਧਾਰਾਂ ਦਿਖਾ ਦਿਓ,
ਤੇ ਪਤਲੀ ਬਰੀਕ ਹੈ। ਠੀਕ ਹੈ, ਸੋ ਚਵਾਈ ਵੀ ਦੇਖੋ ਜਮਾ ਇੱਕ ਨੰਬਰ ਹਨਾ, ਬਸ ਧਾਰ ਦੇਵੋ ਤੇ ਬਹਿ ਜਾਓ।
ਸੋਨਾ ਬਾਈ ਜਮਾਂ ਸੋਨਾ। ਇਹ ਮਈਆਂ ਦਾ ਇਹੀ ਤਾਂ ਸੁੱਖ ਆ, ਅਮਰੀਕਣਾ ਗਾਈਆਂ ਨੇ, ਨਹੀਂ ਆਪਣੇ ਵਾਲੀ ਮੈਂ ਇੱਧਰਲੀ ਹੁੰਦੀ ਦਾੜ ਦੇ ਲੱਤ ਮਾਰਦੀ, ਥੱਲੇ ਬੈਠਣ ਨਹੀਂ ਸੀ ਦਿੰਦੀ।
ਜੈ ਗੱਲ ਕਹਿੰਦੇ ਭਾਵੀ ਨਸਲ ਵਧੀਆ ਮੰਨ ਕੇ ਚਲੋ ਹਨਾ।
ਹਾਂ ਜੀ, ਨਸਲ ਵਾਲੇ ਡੰਗਰ ਦਾ ਫਰਕ ਤਾਂ ਰਹਿੰਦਾ ਹੀ ਹੈ ਜੀ।
ਸੋ ਦੇਖੋ ਚਵਾਈ ਦੇਖੋ, ਕਿਆ ਬਾਤ ਆ, ਮੋਟਾ ਮੋਟਾ ਚੋਣਾ ਜਮਾ ਹਨਾ।
ਪੂਰੀ ਟੌਪ ਦੀ ਚਵਾਈ ਹੈ ਜੀ, ਕੋਈ ਪੋਲੀ ਚਵਾਈ ਹੈ ਜਮਾਂ।
ਠੀਕ ਹੈ, ਹੁਣ ਦੁੱਧ ਕਿੰਨਾ ਦੱਸਿਆ ਆਪਾਂ ਹਾਜ਼ਰ ਜਾਇਦੇ ਥੱਲੇ?
ਆ ਦੇਖੋ ਹੈ ਹਜੇ ਬੌਲੀ ਹੈ, ਕਈ ਵਾਰ ਅਗਲਾ ਕਹਿੰਦਾ ਵੀ ਇਹਦਾ ਖਾਲੀ ਕਰੀਆਂ ਜਾਂ ਉਹ ਹਨਾ ਜੀ। ਟੌਪ ਦੀਆਂ ਮਈਆਂ ਨੇ, ਇਸ ਟਾਈਮ 14-15 ਕਿਲੋ ਬੌਲੀ ਤਿਆਰ ਹੈ ਜੀ ਇਹ ਥੱਲੇ।
ਅੰਦਾਜ਼ਾ ਕਿੱਥੇ ਕੁ ਜਾ ਵੜੂਗੀ?
ਬਾਈ ਜਿਹੜੀ ਬੋਡੀ weight ਹੈ ਇਹਦਾ, ਨਸਲ ਜਾਤ ਉਹ 20 ਕਿਲੋ ਵਾਲੀ ਆ, 18 ਕਿਲੋ ਦੁੱਧ ਮੰਨ ਕੇ ਲੈ।
ਕਹਿਣ ਦਾ ਭਾਵ 16 ਕਿਲੋ ਦੁੱਧ ਮੰਨ ਕੇ ਬੰਦਾ ਪੈਸੇ ਲਾ ਲੇ।
ਬਾਈ 18 ਦੇਊਗੀ ਖੁੱਲਾ ਆਰਾਮਦਾਰੀ ਦਾ।
ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਜੀ ਇਹਦਾ 1,35,000 ਰੁਪਇਆ ਹੋਊ।
ਮਾਨਤਾਨ?
ਹਾਂ, ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ, ਮਾੜਾ ਜਿਹਾ ਹੱਕੀ ਦਿਖਾ ਦੇ, ਕੋਈ ਸਾਈਡ ਸੂਟ ਤਾਂ ਨਹੀਂ ਕਰੀ ਜਾਂਦੀ ਕਿਤੇ?
ਮੈਂ ਕਿਹਾ ਬਾਈ ਕਿਸੇ ਪਾਸੇ ਵੀ ਭੋਰਾ ਵੀ ਨਹੀਂ ਮਤਲਬ।
ਤੇ ਬਾਕੀ ਮੇਨ ਗੱਲ ਠੰਡੀ ਇੰਨੀ ਆ ਹਨਾ।
ਬਾਹਲੀ ਠੰਡੀ ਤਾਂ ਹੁਣ ਆਪਾਂ ਦੁਬਾਰੇ ਬਹਿ ਜਾਓ ਚਾਹੇ।
ਸੁਭਾਅ ਦੇਖੋ ਜਮਾ ਲੈ, ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਸੁਭਾਅ ਦੇਖੋ, ਚੋਣ ਝਾਣ ਦੇਖੋ ਹਨਾ, ਕਿਆ ਬਾਤ ਆ, ਗਰਨੇ ਵਰਗਾ ਤੇ ਥਣਾਂ 'ਚ ਮੁੱਠੀ ਮਾਠੀ। ਆਹ ਦੇਖੋ ਫੁੱਟ ਫੁੱਟ ਦੀ ਪਿੱਛੇ ਥਣ ਪਏ ਆ।
ਆਹ ਲੇਵੇ ਤੇ ਨਾੜਾਂ ਨੂੜਾਂ ਇਹ ਨਹੀਂ ਵੀ ਕਿਸੇ ਪਾਸੇ ਵੀ ਕੋਈ ਹੱਥ ਧਰਾ ਭੋਰਾ।
ਹਾਂ, ਹੁਣ ਪੂਰੀ ਝੋਟੀ ਪਸਮਾਤ ਆਈ ਆ ਹਨਾ। ਸੋ ਬਾਕੀ ਠੰਡੀ ਦਾ ਕੋਈ ਅੰਤ ਨਹੀਂ ਹਨਾ, ਤੇ ਜਿਵੇਂ ਮਰਜ਼ੀ ਧਾਰ ਧੂਰ ਬੈਠੀ ਚੱਲੋ ਹਨਾ, ਪੁੱਠੇ ਸਿੱਧੇ ਪਾਸੇ ਹਨਾ।
ਮੈਂ ਕਿਹਾ ਬਾਈ ਜਿਵੇਂ ਮਰਜ਼ੀ। ਹਾਂ ਜੀ।
ਸੋ ਮਗਰ ਦੀ ਬਹਿ ਜਾਓ ਸਿੱਧੇ ਪਾਸੇ, ਬਾਕੀ ਇਹ ਨਸਲ ਦਾ ਪੱਟਾ ਹਨਾ।
ਬਾਈ ਜਿਹੜੀ ਨਸਲ ਵਾਲੀ ਮੈਂ ਆ ਚਾਹੇ ਗਾਂ ਗਈ, ਉਹ ਨਾ ਲੱਤ ਮਾਰੇ ਨਾ ਛੜ ਮਾਰੇ ਉਹਦਾ ਇਹ।
ਅੱਛਾ, ਫਿਰ ਕਹਿਣ ਦਾ ਭਾਵ ਦੋ ਜਣੇ ਬਹਿ ਕੇ ਜੋ
ਐ ਮੰਨ ਲਓ ਬਾਈ ਆ ਲਓ,
ਜਿਹੜੀਆਂ ਫਿਰ 17 18 ਕਿਲੋ ਦੁੱਧ ਕੱਢਦੇ ਆ, ਉਹੀ ਬਣਾਉਂਦੇ ਆ ਦੋ ਜਣੇ ਹਨਾ।
ਉਹੀ ਬਿਠਾਉਂਦੀ ਆ ਬਾਈ।
ਸੁਆਹ ਦੇਖੋ ਜਮਾ, ਜਿਹੜੇ ਵੀਰ ਕਹਿੰਦੇ ਆ ਕਿ ਅਸੀਂ ਝੋਟੀ ਲੈਣੀ, ਮਾੜੀ ਜਿਹੀ ਫੁਲਕਾਰੀ ਵੀ ਲਾ ਦੇ ਇਹਦੀ ਜਮਾ, ਦਿਖਾ ਦੇ ਪਿੰਡਾ ਪੁੰਡਾ।
ਅਮਰੀਕਨ ਗਾਂ ਹੀ ਆ ਬਾਈ,
ਠੀਕ ਹੈ, ਕਹਿਰੀ ਹੱਡੀ ਦੀ ਜਮਾ ਹਨਾ।
ਜਮਾ ਪਤਲੇ ਪਿੰਡੇ ਦੀ ਨਾ ਕਰ ਗਈ ਪਈ ਆ, ਕਿਸੇ ਪਾਸੇ ਵੀ ਐ ਹੱਥ ਧਰਾ ਨਹੀਂ ਭੋਰਾ ਵੀ ਸਿੰਗੀ ਸੁੰਗੀ ਕੋਈ ਇਹਦੇ ਐ ਨਹੀਂ ਵੀ ਸਿੰਗ ਬਣਵਾਏ ਹੋਏ ਨੇ ਜਾਂ ਹੋਰ ਨੇ, ਉਨੀ ਪਤਲੀ ਜਿਵੇਂ ਕੁਦਰਤ ਨੇ ਮੋੜੀ ਆ ਉਹੀ ਚੀਜ਼ ਆ।
ਠੀਕ ਹੈ, ਸੋ ਵੀਡੀਓ ਲੰਬੀ ਹੋ ਜਾਊਗੀ ਤੇ ਨਗ ਤਿੰਨ ਹੋਰ ਦਿਖਾਉਣਾ। ਜਿਹੜੇ ਪਹਿਲਾ ਨੰਬਰ ਤੇ ਵੀਰ ਕਹਿੰਦੇ ਆ ਕਿ ਅਸੀਂ ਚੰਗੀ ਦੁੱਧ ਵਾਲੀ ਝੋਟੀ ਲੈਣੀ, 1,35,000 ਕੀਮਤ ਆ। ਤੇ ਜੇ ਕਿਤੇ ਹੋਰ ਕਿੱਲਾ ਜਿਹੜਾ ਵੀਰ ਕੱਲਾ ਨਰੋਲ ਮੱਝਾਂ ਦਾ ਕੰਮ ਕਰਦਾ, ਉੱਥੇ ਭਾਅ 155 60 ਹੋਣਾ ਸੀ ਇਹਦਾ।
ਬਾਈ ਆਪਾਂ ਵੇਚਣੀਆਂ ਨੇ, ਆਪਾਂ ਗਾਹਕ ਲਾਉਣੇ ਨੇ, ਭਜਾਉਣੇ ਨਹੀਂ।
ਠੀਕ ਹੈ,
ਜੇ ਭਾਅ ਨਾ ਕਿਸੇ ਨੂੰ ਡੰਗਰ ਦਵਾਂਗੇ, ਕੱਲ ਨੂੰ ਫੇਰ ਦੁਬਾਰੇ ਆਪਣੇ ਕੋਲੇ ਭੱਜ ਕੇ ਆਉਣਗੇ ਹਨਾ।
ਚਾਰ ਮੱਝਾਂ ਆ ਗਈਆਂ ਜੀ, 3-3 ਹਜ਼ਾਰ ਦੇ ਗਈਆਂ, 12 ਬਣ ਗਿਆ।
ਬਸ ਜੀ, ਆਪਣਾ ਤਾਂ ਮਕਸਦ ਆ ਬਾਈ 1000 1000 2-2 ਹਜ਼ਾਰ ਦਾ, ਚਾਹੇ ਅਗਲਾ ਆਪਣੇ ਕੰਨੇ ਤੋਂ ਠੀਆ ਪੁੱਛ ਲੈ, ਜਿੱਥੋਂ ਲਈਆਂ ਉੱਥੇ ਹੀ ਭੇਜ ਦਾਂਗੇ, ਫੋਨ ਨੰਬਰ ਦੇ ਦਾਂਗੇ ਮਾਲਕ।
ਜਾਇਜ਼ ਗੱਲ। ਅੱਗੇ 2 ਨੰਬਰ ਦੇਖੀਏ ਨਾ ਜਿਹੜੀ।
ਪਲੂਣ ਕੱਟੀ ਆ ਬਾਈ ਜੀ, ਸੂਈ ਨੂੰ ਅੱਜ ਪੰਜਵਾਂ ਦਿਨ ਆ, ਮਗਰ ਵੀ ਕੱਟੀ ਆ ਤੋਰ।
ਠੀਕ ਹੈ, ਠੀਕ ਹੈ, ਥੋੜੀ ਹੁਣ ਲੇਵੇ ਬੰਦ ਦੀ ਆ ਗਈ ਹਨਾ।
ਹਾਂਜੀ, ਇਹ ਨਾ ਜਿਹੜੀਆਂ ਅਸਲੇ ਮਈਆਂ ਨੇ ਜੀ, ਇਹ ਸ਼ਾਮ ਨੂੰ ਆਈਆਂ ਨੇ ਲੇਟ ਸਾਡੇ ਕੋਲ।
ਠੀਕ ਹੈ, ਠੀਕ ਹੈ,
ਸ਼ਾਮ ਨੂੰ ਜਦੋਂ ਆ ਕੇ ਚਵਾਈ ਕਰੀ ਆ, ਉਸ ਤੋਂ ਬਾਅਦ ਹੁਣ ਸਵੇਰ ਡੰਗਰ ਕੁਛ ਤਾਂ ਓਪਰਾ ਮੰਨ ਜਾਂਦਾ ਹੈਗਾ, ਕੁਛ ਆ ਕੇ ਦਰੇਵੇ ਦਰੂਵੇ ਕਾਰਨ ਲੇਵੇ ਚੱਕ ਜਾਂਦੀਆਂ ਗੱਡੀ 'ਚ।
ਠੀਕ ਹੈ। ਦੁੱਧ ਕਿੰਨਾ ਕੁ ਸਟਾਰਟਿੰਗ ਆ?
ਇਹਦੇ ਥੱਲੇ ਹੁਣ ਇਸ ਟਾਈਮ 10 ਤੋਂ 11 ਕਿਲੋ ਬੌਲੀ ਬਿਲਕੁਲ ਤਿਆਰ ਹੈ ਜੀ।
ਠੀਕ ਹੈ, ਤੇ ਬਾਕੀ ਕੱਦ ਵਿੱਡ ਬਹੁਤ ਜ਼ਿਆਦਾ ਹੈ ਹਨਾ।
ਪੂਰਾ ਸੋਹਣਾ ਕੱਦ ਕਾਠ ਆ ਬਾਈ, ਦੋ ਦੰਦ ਆ ਕੀ ਮੂੰਹੋਂ
ਠੀਕ ਹੈ, ਦੋ ਦੰਦ ਆ, ਮਗਰ ਆ ਬੱਚਾ ਆਖਣੀ ਕੀ ਆ, ਕੱਟੀ ਆ ਹਨਾ?
ਕੱਟੀ ਆ ਜੀ ਕੱਟੀ, ਉਹ ਦੇਖੋ ਪੂਰੀ ਟੌਪ ਦੀ ਕੱਟੀ ਆ ਮਗਰ।
ਇਹਦਾ ਫਿਰ ਭਾਅ ਆਪਾਂ ਕੀ ਰੱਖਿਆ?
ਬਾਬਾ ਜੀ, ਇਹਦਾ ਮੁੱਲ ਨਹੀਂ ਆਪਾਂ ਕਰਦੇ, 75,000 ਦੀ ਕੱਟੀ ਦੇ ਦਿਆਂਗੇ।
75,000 ਦੀ। ਕਹਿਣ ਦਾ ਭਾਵ
ਸੀਲ ਠੰਡੀ ਜਮਾ, ਚਵਾਈ ਚਬੂਈ ਦੀ ਹਰ ਇੱਕ ਚੀਜ਼ ਦੀ ਫੁੱਲ ਗਾਰੰਟੀ ਹੈਗੀ।
ਵੀ 10 ਤੋਂ 12 ਦੇ ਵਿੱਚ ਵਾਲੀ ਹੋਵੇ ਫਿਰ ਇਹ।
ਬਾਈ ਦੁੱਧ ਤਾਂ ਨਹੀਂ ਬਾਈ, 14 ਕਿਲੋ ਪਾ ਦੇ ਬੜਾ ਮੂਹਰੇ ਖੜ ਕੇ।
ਠੀਕ ਹੈ, ਤੇ ਪਰ ਚੋਣ ਚਵਾ ਓਕੇ ਆ ਜਮਾ ਹਨਾ?
ਮੈਂ ਕਿਹਾ ਬਾਈ ਪੂਰੀ ਕਿਸੇ ਪਾਸੇ ਵੀ ਐ ਨਹੀਂ।
ਠੀਕ ਹੈ, ਮੋਟਾ ਮੋਟਾ ਚੋਣਾ ਜਮਾ।
ਆਪਾਂ ਬਿਨਾਂ ਬੱਚਿਆਂ ਤੋਂ ਬਹਿ ਗਏ ਤੇ ਮੈਂ ਬੈਠਣ ਨਹੀਂ ਦਿੰਦੀਆਂ ਮੰਨ ਲਓ।
ਕਿੰਨਾ ਭਾਅ ਦੱਸਿਆ ਜੀ ਆਪਾਂ ਇਹਦਾ?
75,000 ਦੀ ਦੇ ਦਿਆਂਗੇ ਬਾਈ।
ਦੁੱਧ 12 ਮੰਨ ਕੇ ਲੈ ਲੈ ਬੰਦਾ।
12 ਕਿਲੋ ਮੰਨ ਕੇ ਲੈ।
ਜਾਇਜ਼ ਗੱਲ ਆ। ਅੱਗੇ ਆ ਜਾਈਏ ਬਾਈ ਜੀ ਤੀਜੇ ਨੰਬਰ ਵਾਲੀ ਤੇ ਆਪਾਂ।
ਦੂਜਾ ਸੂਆ ਬਾਈ ਜੀ, ਬਰੀਕੀ ਬਰੂਕੀ ਇਹਦੇ ਚ ਵੀ ਬਹੁਤ ਜ਼ਿਆਦਾ ਆ ਝੋਟੀ ਚ।
ਠੀਕ ਹੈ, ਠੀਕ ਹੈ।
ਤੋਰ ਦੇ ਪੁੱਤ।
ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਨੂੰ ਬਾਈ ਜੀ ਅੱਜ ਤੀਜਾ ਦਿਨ ਹੈ ਇਹਨੂੰ।
ਬੱਚਾ ਆ ਗਿਆ ਪਿੱਛੇ?
ਕੱਟੀ ਆ ਜੀ ਕੱਟੀ, ਆ ਖੜੀ ਆ।
ਠੀਕ ਹੈ, ਕੱਟੀ ਆ ਗਈ ਇਹਦੇ ਪਿੱਛੇ ਵੀ ਹਨਾ।
ਹਾਂ
ਠੀਕ ਹੈ, ਦੂਜਾ ਸੂਆ ਸੂਈ ਵੀ ਹੈ। ਕਿੰਨੀ ਕੁ ਸਟਾਰਟਿੰਗ ਹੈ ਦੁੱਧ ਵਾਲੀ ਥੱਲੇ ਦੇ?
ਬਾਈ, ਹੁਣ ਬੌਲੀ ਹੋਊਗੀ 10 ਕਿਲੋ ਦੇ ਥੱਲੇ ਇਸ ਟਾਈਮ।
10 ਕਿਲੋ ਬੋਲੀ ਸਟਾਰਟਿੰਗ। ਇਹਦਾ ਭਾਅ ਬਾਜ਼ਾਰ ਦਾ ਵੇਚਣ ਵਾਲਾ ਕੀ ਰੱਖਿਆ ਆਪਾਂ?
ਇਹ ਬਾਈ ਜੀ 82,000 ਦੀ ਝੋਟੀ ਦੇ ਦਿਆਂਗੇ, ਮੁੱਲ ਕਰਾਉਣ ਨੂੰ ਤੋਂ 85 ਕਰਾ ਲਏ, 80 ਕਰਾ ਲਏ, ਜੋ ਮਰਜ਼ੀ।
ਦੁੱਧ ਦੀ ਐਵਰੇਜ ਕੀ ਰਹੂਗੀ ਜੀ?
ਬਾਈ ਜੀ 14 ਕਿਲੋ ਦੱਸਿਆ ਮਾਲਕ ਨੇ ਵੀ ਪਲੂਣ ਦਾ ਚੋਇਆ।
13 ਮੰਨ ਕੇ ਲੈ ਲੈ।
ਹਾਂਜੀ, 13 12 ਮੰਨ ਕੇ ਲੈ ਲੈ ਜਿਹੜਾ ਵੀਰ ਲਊਗਾ ਜੀ।
12, 85,000 ਦੀ।
85,000 ਜੀ। ਪਰ ਇੱਕ ਹੱਥ ਬੰਨ ਕੇ ਬੇਨਤੀ ਆ ਵੀਰਾਂ ਨੂੰ,
ਠੀਕ ਹੈ, ਧਾਰ ਦੇ ਮਾੜੀ ਜੀ।
ਭਾਈ ਬਣ ਕੇ ਬੜਾ ਘੱਟ ਵੱਧ ਵਾਲਾ ਆਪਾਂ ਨੂੰ ਫੋਨ ਨਾ ਲਾਵੇ, 1500 ਰੁਪਏ ਚ ਮਾਣ ਹੀ ਹੋਊਗਾ।
ਹੁਣ ਇਹਦਾ ਆਪਾਂ ਲੱਖ ਕਰ ਲੈਂਦੇ, ਉਹ ਕੋਈ ਫਾਇਦਾ ਨਹੀਂ ਸੀ ਹਨਾ। ਸੋ
ਬਾਕੀ ਜਿਹੜੀ ਮਰਜ਼ੀ ਮੈਂ ਥੱਲੇ ਅਮਰੀਕਣਾ ਗਾਈਆਂ ਨੇ, ਜਿਹੜੀ ਮਰਜ਼ੀ ਥੱਲੇ ਬੈਠੀ ਜਾਵੇ, ਬੱਚਾ ਛੱਡੋ ਨਾ ਛੱਡੋ,
ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਇਹ ਚਵਾਈ ਦੀ ਨਹੀਂ ਕੋਈ ਐਂ ਵੀ ਕੋਈ ਹੱਥ ਧਰਾ ਗਈ।
ਠੀਕ ਹੈ, ਓਕੇ ਆ ਜਮਾ 85,000 ਜੇ ਇਹੀ ਚੀਜ਼ ਆ ਉਹੋ ਜਿਹਾ ਭਾਅ ਹੋਊਗਾ।
ਜਾਇਜ਼ ਭਾਅ ਹੋਣਗੇ ਬਾਈ, ਆਪਾਂ ਨਜਾਇਜ਼ ਨਹੀਂ ਕਰਨੇ।
4 ਨੰਬਰ ਤੇ ਮੱਝ ਖੜੀ ਆ।
ਹਾਂ ਬਾਈ, ਸੂਆ ਹੋਊਗੀ ਤੀਜਾ, ਤੀਜਾ ਨਾਲ ਚੌਥਾ ਵੀ ਹੋ ਸਕਦੀ ਆ।
ਇਹ ਝੋਟੀ ਨਹੀਂ ਹੈਗੀ, ਮੱਝ ਆ।
ਹਾਂ, ਪਰ ਜਿਹੜੀ ਚੀਜ਼ ਆ ਬਾਈ ਯਾਰ, ਜੇ ਗਧਾ ਦਾ ਗਧਾ, ਜੇ ਘੋੜਾ ਦਾ ਘੋੜਾ, ਉਹਦਾ ਕੀ ਫਾਇਦਾ ਤੇ ਮੈਂ ਦੂਜਾ ਕਹੀ ਜਾਵਾਂ, ਆਲਾ ਉਹ ਦੋਨੇ ਇੱਕੋ ਜਿਹੇ ਗੱਪੀ ਰਲੇ ਫਿਰਦੇ।
ਜਾਇਜ਼ ਗੱਲ ਆ। ਤੇ ਸਿੰਗ ਆ ਗਿਆ ਪੁੱਠਾ ਸਿੱਧਾ ਜਿਹਾ।
ਡੇਅਰੀ ਦੇ ਕੰਮ ਦੀ ਮੈਂ ਆ ਬਾਈ, ਘਰੇ ਦੁੱਧ ਪੀਣ ਵਾਲੀ ਮੈਂ ਆ, ਪੂਰੀ ਟੌਪ ਦੀ।
ਦੁੱਧ ਆਹ ਫਿਰ ਭਾਅ ਇਹਦਾ
ਭਾਅ ਇਹਦਾ ਜਮਾਂ ਹੀ ਫ੍ਰੀ ਵਾਲਾ ਹੀ ਆ ਬਸ, 72,000 ਦੀ ਦੇ ਦਿਆਂਗੇ
ਕਿੰਨਾ? ਜਾਇਜ਼ ਗੱਲ ਆ। ਜਿਹੜੇ ਵੀਰ ਕਹਿੰਦਾ ਵੀ ਦੁੱਧ ਪੀਣਾ, ਸਿੰਗ ਉਧਰੋਂ ਜਾਂਦਾ ਹੋਵੇ ਇਧਰੋਂ ਜਾਂਦਾ ਹੋਵੇ, ਅਸੀਂ ਦੁੱਧ ਅਸਲੀ ਪੀਣਾ।
ਬਸ। ਪੂਰੀ ਟੌਪ ਦੀ ਮੈਂ ਹੈ, ਪਿਓਰ ਰਾਜਸਥਾਨ ਦੀ।
ਕਹਿੰਦਾ ਭਾਵੇਂ ਐਵਰੇਜ ਦੁੱਧ ਵਾਲੀ ਕਿੱਥੇ ਚੱਲ ਜੂਏ?
ਬਾਈ ਜੀ ਮਾਲਕ ਦਾ 16 ਕਿਲੋ ਦੱਸਦਾ ਸੀ,
14 ਕੁ ਚੱਲ ਜੂ।
14 ਕਿਲੋ ਖੁੱਲਾ ਕੱਢ ਦੂਗੀ, 12 ਕੱਢ ਦੂਗੀ। ਜੇ ਹੁਣ 72,000 ਦੇ ਵਿੱਚ 12 ਕਿਲੋ ਮੱਝ ਪਾਈ ਜਾਵੇ ਤਾਂ ਬਹੁਤ ਹੁੰਦਾ ਬਾਈ।
ਜਾਇਜ਼ ਗੱਲ ਆ। ਸੂਈ ਸਵਾਈ ਆ ਪਿੱਛੇ ਹਨਾ, ਤੇ ਬੱਚਿਆਂ ਨੇ ਲਾਏ, ਬੱਚੇ ਲਾਇਆ ਨੂੰ ਟਾਈਮ ਹੋ ਗਿਆ ਥੱਲੇ।
ਇੱਧਰ ਪੁੱਤ, ਇੱਧਰ ਜਾ ਕੇ ਮੈਨੂੰ ਫੜਦਾ ਕਿਉਂ ਮੈਂ?
ਸੋ ਧਾਰਾਂ ਵਗੈਰਾ ਦੇਖੋ ਇਹਦੀਆਂ, ਮੋਟਾ ਮੋਟਾ ਚੋਣਾ ਜਮਾ ਹਨਾ।
ਮੈਂ ਕਿਹਾ ਬਾਈ ਚਵਾਈ ਦੀ ਤਾਂ ਕੋਈ ਮੈਂ ਵੀ ਹੱਥ ਧਰਾ ਨਹੀਂ ਹੈਗੀ।
ਠੀਕ ਹੈ,
ਗਰੰਟੀ ਤੇ ਮੰਗਾ ਸਕਦਾ ਕੋਈ ਵੀ ਵੀਰ।
ਠੀਕ ਹੈ, ਤੇ ਇਹਦਾ ਆਪਾਂ ਕੀ ਭਾਅ ਬਾਜ਼ਾਰ ਜਿਹਾ ਦੱਸਿਆ ਸੀ?
72,000 ਦੀ ਦੇ ਦਿਆਂਗੇ ਵੀਰੇ ਬਸ।
72,000 ਦੀ 12 ਕਿਲੋ ਦੁੱਧ ਮੰਨ ਕੇ ਲੈ ਜੇ, 14 16 ਤੇ ਨਾ ਖੜਿਓ ਤੇ।
ਹਾਂ, 12 ਕਿਲੋ ਖੁੱਲਾ ਮੰਨ ਕੇ ਲੈ ਜਾ ਬਾਈ। ਕੌਣ ਹੁਣ ਮਾਲਕ ਦਾ ਸਾਨੂੰ 15-16 ਕਿਲੋ ਦੁੱਧ ਆਦਾ ਸੀ ਵੀ ਚੋਇਆ ਹੋਇਆ, ਕਿਉਂਕਿ ਉਧਰਲੀਆਂ ਮਈਆਂ ਕੱਢ ਵੀ ਦਿੰਦੀਆਂ ਨੇ, ਪਰ ਜੇ ਆਪਾਂ ਇੱਥੇ ਕਹਿੰਦੇ ਆਪਣੇ ਲੋਕ ਇਹ ਚੀਜ਼ ਨੂੰ ਗੱਪ ਮੰਨਦੇ ਆ।
ਠੀਕ ਹੈ, ਜਾਇਜ਼ ਗੱਲ। ਸੋ 9815569107 ਬੈੜਾਂ ਦਾ ਆਪਾਂ ਅਲੱਗ ਪਾਰਟ ਕਵਰ ਕਰਦੇ ਆ। ਵੀਡੀਓ ਦੇਖਣ ਲਈ ਧੰਨਵਾਦ।